ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿੰਨੇ ਸਾਡਾ YouTube channel ਨੂੰ ਲੋਕ ਪਿਆਰ ਕਰਦੇ ਨੇ, ਸਾਡੀ ਪਿੱਛੇ ਵੀਡੀਓ ਨੂੰ ਬਹੁਤ ਪਿਆਰ ਕੀਤਾ, thank you so much. ਹਜੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ, ਅਸੀਂ ਨਵੇਂ ਨਵੇਂ ਆਏ ਆ ਬਈ, ਤੇ ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਆ। ਤੇ ਬੇਨਤੀ ਹੈ ਕਿ ਸਾਡੀ ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਕਰਿਓ, ਕਮੈਂਟ ਕਰਿਓ ਤੇ ਅਦਰਵਾਈਜ਼ ਨਾ ਕਰਿਓ। ਤੇ ਹੁਣ ਮੈਂ ਅੱਜ ਇੱਕ ਕਾਲ ਲਾ ਰਿਹਾ ਜੀ, ਸਾਡੇ ਚਾਚਾ ਜੀ ਦੇ ਬੇਟੇ ਦਾ ਵਿਆਹ ਹੈ, Cheema saab ਹੈ, ਤੇ ਅੱਜ ਕਰਦੇ ਹਾਂ ਜੀ ਉਹਨਾਂ ਨਾਲ ਥੋੜੇ ਮੋਟੇ ਹਾਸਾ ਮਜ਼ਾਕ। ਜੁੜੇ ਰਹੋ ਨਾਲ।
ਹੈਲੋ।
ਹਾਂਜੀ Cheema saab, ਕੀ ਹਾਲ ਚਾਲ ਹੈ?
ਵਧੀਆ ਬਈ ਵਧੀਆ, ਤੁਸੀਂ ਦੱਸੋ ਕੀ ਹਾਲ ਚਾਲ ਆ?
ਚੀਮਾ ਮੇਰੀ ਜਾਨ, ਚੀਮਾ ਸਾਡੇ ਪੰਜਾਬ ਦੀ ਸ਼ਾਨ।
ਆਹ
ਚੀਮਿਆ ਤੇਰੇ ਵਰਗਾ ਯਾਰ ਨਹੀਂ ਮੈਨੂੰ ਮਿਲਣਾ।
ਅੱਜ ਕਿਵੇਂ ਸ਼ਹਿਰ ਚੋਰਿਆ ਮੂੰਹ ਚ, ਕੀ ਗੱਲ ਹੋ ਗਈ ਅੱਜ ਇੰਨਾ ਕਿਵੇਂ ਯਾਦ ਕਰ ਲਿਆ?
ਹਾਏ ਓਏ ਹਾਏ ਓਏ
ਇੰਨਾ ਮਿੱਠਾ ਬੋਲ ਰਹੇ ਹੋ, ਕੀ ਚੱਕਰ ਬਣ ਗਿਆ?
ਚੀਮੇ, ਉਹ ਚੀਮੇ, ਤੈਨੂੰ ਆ ਗੱਲਾਂ ਦਾ ਮਹਿਸੂਸ ਨਹੀਂ ਨਾ, ਅਹਿਸਾਸ ਨਹੀਂ ਨਾ, ਯਾਰੀ ਕਿਹਨੂੰ ਕਹਿੰਦੇ ਆ, ਯਾਰੀ ਜੱਟ ਦੀ ਤੂਤ ਦਾ ਮੁੱਛਾ।
ਨਹੀਂ ਬਈ, ਯਾਰੀ ਤਾਂ ਆਪਣੀ
ਹਾਏ ਹਾਏ,
ਯਾਰੀ ਤਾਂ ਆਪਣੀ ਕਾਲਜ ਟਾਈਮ ਤੋਂ ਹੀ ਹੈਗੀ ਆ, ਯਾਰੀ ਤਾਂ ਹੈਗੀ ਆਪਣੀ, ਯਾਰੀ ਦਾ ਤਾਂ ਪਤਾ।
ਤੂੰ ਸਾਡਾ ਭਰਾ ਚੀਮਾ। ਚੀਮੇ ਤੇਰੇ ਬਿਨਾ ਸਾਰਾ ਸ਼ਹਿਰ ਸੁੰਨਾ ਹੋ ਜਾਂਦਾ,
ਨਹੀਂ ਨਹੀਂ ਬਈ, ਏਦਾਂ ਤਾਂ ਨਹੀਂ ਕੋਈ ਚੱਕਰ।
ਤੇਰੇ ਸਿਰ ਤੇ ਸਾਡੀ ਸਰਦਾਰੀ ਆ, ਤੇਰੇ ਸਿਰ ਤੇ ਤੈਨੂੰ ਪਤਾ ਮੈਂ ਬੜਕਾ ਮਾਰਦਾ ਰਿਹਾ ਕਾਲਜ ਵੀ, ਮੇਰਾ ਭਰਾ ਚੀਮਾ ਦੂਜਾ ਬਰਾੜ।
ਲੈ ਬਈ ਇਹ। ਹਾਂ ਸਹੀ ਗੱਲ ਹੈ, ਉਹ ਦਿਨ ਸੀਗੇ, ਉਹ ਤਾਂ ਪੂਰੀ ਐਸ਼ ਕਰਦੇ ਹੀ ਆ, ਉਹਦਾ ਪੂਰਾ ਆਪਣਾ ਸਿਸਟਮ ਸੀਗਾ ਉਹ ਤਾਂ ਪੂਰਾ।
ਆ ਬਾਬੇ ਦੀ ਮਿਹਰ ਹੈ, ਐਂ ਹੀ ਬਣੀ ਰਵੇ।
ਉਹ
ਭਰਾ ਘਰ ਕੀ ਹਾਲ ਚਾਲ ਹੈ? ਮਾਤਾ ਦਾ ਕੀ ਹਾਲ ਹੈ? ਬਾਪੂ ਦਾ ਕੀ ਹਾਲ ਹੈ? ਤੇ ਨਿੱਕੇ ਭਰਾ ਦਾ ਕੀ ਹਾਲ ਹੈ?
ਸਾਰੇ ਵਧੀਆ ਵਧੀਆ ਬਈ, ਤੂੰ ਦੱਸ ਆਪਣੇ ਸਾਰੇ ਕਿਵੇਂ ਘਰੇ?
ਸਾਰੇ ਕਾਇਮ, ਸਾਰੇ ਕਾਇਮ ਹੈ, ਤੇਰੀ ਦੁਆ ਹੈ। ਹੈ ਚੀਮੇ?
ਠੀਕ ਹੈ ਬਈ, ਵਧੀਆ, ਚੱਲ ਵਧੀਆ ਹੀ ਚਾਹੀਦਾ।
ਚੀਮੇ ਹਾਂ ਚੀਮੇ, ਫੋਨ ਤੈਨੂੰ ਮੈਂ ਤਾਂ ਲਾਇਆ ਸੀ, ਬੇਨਤੀ ਇਹ ਹੈ ਕਿ ਆਪਣੇ ਚਾਚਾ ਜੀ ਦੇ ਬੇਟੇ ਦਾ ਵਿਆਹ ਆ ਰਿਹਾ,
ਠੀਕ ਹੈ ਬਈ।
ਤੇ ਵਿਆਹ ਦੇ ਵਿੱਚ ਚਾਚਾ ਜੀ ਕਹਿੰਦੇ ਤੇਰੇ ਦੋ ਯਾਰ ਤਾਂ ਆਉਣਗੇ ਹੀ ਆਉਣਗੇ, ਇੱਕ ਚੀਮਾ ਤੇ ਇੱਕ ਬਰਾੜ।
ਅੱਛਾ ਅੱਛਾ, ਦੂ ਅੱਛਾ ਬਰਾੜ ਨੇ ਵੀ।
ਤੈਨੂੰ ਪਤਾ ਉਹ ਤੁਸੀਂ ਮੇਰੇ ਵਿਆਹ ਤੇ ਕਿੰਨਾ ਖੋਰੂ ਪਾਇਆ ਸੀ?
ਹੂੰ। ਪਾਇਆ, ਬਹੁਤ ਖੁਰੂ ਪਾਇਆ ਸੀ, ਉਹਦਾ ਦਿਨ ਹੀ ਨਹੀਂ ਭੁੱਲਦੇ। ਇੰਨਾ ਖੜਦੂ ਪਾਇਆ, ਨੱਚ ਨੱਚ ਕੇ ਗੱਪ ਪੂਰਾ ਗਾਹ ਪਾਤਾ ਸੀਗਾ। ਡੀਜੇ ਵਾਲਾ ਵੀ ਕਹਿੰਦਾ ਸੀ ਹਟ ਜਾ, ਆਪਾਂ ਨਹੀਂ ਹਟੇ, ਪਰ ਆਪਾਂ ਪੂਰੀ ਰਾਤ ਨੱਚੀ ਗਏ। ਸਾਰੇ ਰਿਸ਼ਤੇਦਾਰ ਵੀ ਕਹਿਣ ਲੱਗ ਗਏ ਵੀ ਬਾਹਲੇ ਮੁੰਡੇ ਮ- ਉਹ ਆ, ਰੌਣਕੀ ਆ।
ਬਸ ਬਸ ਬਸ, ਉਵੇਂ ਸੇਮ ਜਮਾਂ ਮੇਰੇ ਵਿਆਹ ਤੇ ਜਿਵੇਂ ਤੁਸੀਂ ਕੀਤਾ ਨਾ ਨਿਆਰਾ ਲਿਆ, ਉਵੇਂ ਮੇਰੇ ਚਾਚੇ ਦੇ ਮੁੰਡੇ ਦੇ ਵਿਆਹ ਤੇ ਵੀ ਸੇਮ ਉਵੇਂ ਨਿਆਰਾ ਲੈਣਾ। ਤੈਨੂੰ ਪਤਾ ਪੂਰੇ ਹਿੰਦੁਸਤਾਨ 'ਚ ਦੋ ਵਿਆਹ ਹੋਏ ਆ, ਇੱਕ ਤਾਂ ਅੰਬਾਨੀਆਂ ਦਾ ਤੇ ਦੂਜਾ ਮੇਰੇ ਚਾਚੇ ਦੇ ਮੁੰਡੇ ਦਾ ਹੋਣਾ ਹੁਣ।
ਅੱਛਾ, ਐਡਾ ਕੀ ਕਰਨ ਲੱਗਿਆ ਵਿਆਹ 'ਚ ਆਪਾਂ?
ਤੂੰ ਦੇਖੀ ਤਾਂ ਜਾਈ, ਤੋਤੇ ਉਡਾ ਦਾਂਗੇ ਚੀਮੇ, ਮੇਰਾ ਭਰਾ ਆ ਰਿਹਾ ਚੀਮਾ ਹੈ,
ਆ ਆ ਰਿਹਾ ਆ ਰਿਹਾ, ਆਵਾਂਗੇ ਬਈ ਆਵਾਂਗੇ, ਤੂੰ ਸੱਦਿਆ ਆਪਾਂ ਨਾ ਆਈਏ?
ਜ਼ਰੂਰ ਆਉਣਾ। ਤੇ ਹਾਂ, ਇੱਕ ਛੋਟੇ ਭਾਈ ਨੂੰ ਵੀ ਜ਼ਰੂਰ ਲੈ ਕੇ ਆਉਣਾ।
ਏਦਾਂ ਨਹੀਂ। ਜ਼ਰੂਰ ਬਈ, ਲੈ ਤੂੰ ਤੂੰ ਮੈਨੂੰ ਇਕੱਲੇ ਨੂੰ ਕਿਹਾ, ਮੈਂ ਸਾਰਾ ਪਰਿਵਾਰ ਲੈ ਕੇ ਆਊਂ, ਗੱਲ ਹੈ ਕੋਈ?
ਆਏ ਵਾਹ,
ਯਾਰੀ ਆ ਆਪਣੀ, ਗੱਲ ਹੈ ਕੋਈ ਯਾਰ?
ਬਿਲਕੁਲ ਬਿਲਕੁਲ ਚੀਮੇ, ਭਰਾਵਾਂ ਨੂੰ ਭਰਾਵਾਂ ਦਾ ਸਾਥ ਹੁੰਦਾ, ਯਾਰਾਂ ਨੂੰ ਯਾਰਾਂ ਤੇ ਮਾਣ ਹੁੰਦਾ, ਯਾਰ ਬਾਹਾਂ ਹੁੰਦੀਆਂ।
ਬਈ ਉਹੀ ਤਾਂ ਗੱਲ ਹੈ, ਬਾਹਾਂ ਆਪਾਂ ਬਾਹਾਂ ਪੂਰੇ ਆ।
ਇਹ ਅੱਜ ਕੱਲ ਦੇ ਨਿਆਣੇ ਨਹੀਂ ਨਾ ਇਹ ਗੱਲਾਂ ਨੂੰ ਜਾਣਦੇ, ਇਹ ਪੁਰਾਣੇ ਖੁੰਡ ਜਾਣਦੇ ਆ ਪੁਰਾਣੇ ਯਾਰ ਵੀ ਯਾਰ ਕੀ ਹੁੰਦੇ ਆ ਕਿ ਨਹੀਂ।
ਇਹਨਾਂ ਨੂੰ ਕੀ ਪਤਾ ਯਾਰ ਯਾਰੀਆਂ ਦਾ। ਉਹੀ ਤਾਂ ਗੱਲ ਹੈ, ਇਹਨਾਂ ਨੂੰ ਕੀ ਪਤਾ ਯਾਰੀਆਂ ਦਾ, ਇੱਕ ਕੰਮ ਨੂੰ ਜਵਾਬ ਦੇ ਦੇ ਭੱਜ ਜਾਂਦੇ ਆ, ਆਪਾਂ ਨਾਲ ਖੜਦੇ ਰਹੇ ਆ, ਕੀ ਕੁਛ ਕੀਤਾ ਇਕੱਠਿਆਂ ਨੇ।
ਆਏ ਹਾਏ ਓਏ ਚੀਮਿਆ, ਤੇਰੀਆਂ ਕਿਆ ਸਿਫਤਾਂ ਕਰਾਂ, ਤੇਰੇ ਤੇ ਮੈਂ ਜੇ ਬੁੱਕ ਲਿਖਾਂ ਨਾ ਕਿਤਾਬ, ਤੇ ਮੇਰੇ ਖਿਆਲ ਕਿਤਾਬਾਂ ਹੀ ਮੈਨੂੰ ਪੰਦਰਾਂ ਵੀਹ ਛਾਪਣੀਆਂ ਪੈਣੀਆਂ ਵੀ ਚੀਮਾ ਮੇਰਾ ਘੈਂਟ ਯਾਰ ਸੀ, ਇੰਨੀਆਂ ਤੇਰੀਆਂ ਸਟੋਰੀਆਂ ਪਈਆਂ ਮੇਰੇ ਕੋਲੇ।
ਨਾ ਨਾ ਮਾਫ ਨਾ ਨਾ ਯਾਰ ਮਾਫ ਕਰ, ਇੰਨਾ ਦਾ ਆਪਾਂ ਕਾਹਤੋਂ ਕਰਨਾ, ਤੂੰ ਤੂੰ ਵੀ ਜਾਣ ਆਪਣੀ ਗੱਲ ਹੈ ਕੋਈ ਯਾਰ।
ਨਹੀਂ, ਆਏ ਓਏ, ਬਸ ਆਹੀ ਗੱਲਾਂ ਤੇਰੀਆਂ ਖਾ ਜਾਂਦੀਆਂ ਮੈਨੂੰ, ਅੰਦਰ ਤੱਕ ਖਾ ਜਾਂਦੀਆਂ।
ਲੈ ਭਰਾਵਾਂ ਨੂੰ ਹੀ ਕਹਿੰਦੇ ਆ ਭਰਾਵਾ ਆਪਾਂ, ਕਿਸੇ ਹੋਰ ਨਾਲ ਤਾਂ ਆਪਾਂ ਫਿਰ ਤੈਨੂੰ ਪਤਾ ਹੀ ਆ ਖੁੱਲੇ ਵੀ ਨਹੀਂ।
ਸਹੀ ਹੈ।
ਹੂੰ।
ਚੀਮੇ, ਗੱਲ ਇਉਂ ਆ, ਚਾਚੇ ਦੇ ਮੁੰਡੇ ਦਾ ਵਿਆਹ ਤੇ ਕਾਰਡ ਤੇ ਉਹਨੇ ਛਪਵਾਇਆ ਸਪੈਸ਼ਲ ਕਿ ਸ਼ਗਨ ਜਿਹੜੇ ਪੈਣੇ ਨਾ ਆਪਾਂ ਨੂੰ, ਉਹ ਸਾਰੇ ਸਟੇਜ ਤੇ ਖੋਲਣੇ ਸਾਰਿਆਂ ਸਾਹਮਣੇ।
ਕੀ? ਹਾਂਜੀ ਹਾਂਜੀ। ਅੱਛਾ, ਕੋਈ ਚੱਕਰ ਨਹੀਂ, ਖੋਲੇ ਜਾਣਗੇ।
ਹਾਂ ਮੈਂ ਕਿਹਾ, ਹਾਂ ਮੈਂ ਕਿਹਾ ਚੀਮਾ ਮੇਰਾ ਯਾਰ ਪੰਜ ਲੱਖ ਲਿਖੋ ਤੁਸੀਂ ਸ਼ਗਨ।
ਕੀ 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 ਕਿਹਾ ਬਈ, ਕੀ ਕਿਹਾ
ਮੈਂ ਕਿਹਾ ਮੈਂ ਕਿਹਾ ਚੀਮਾ ਮੇਰਾ ਭਰਾ ਹੈ, ਪੰਜ ਲੱਖ ਸ਼ਗਨ ਲਿਖੋ।
ਹੈ?
ਪੰਜ
ਇੰਨਾ
ਘੱਟ ਗਏ ਤਾਂ ਚੀਮੇ।
ਲੈ ਘੱਟ ਕੀ ਕਹਿਦਾ ਯਾਰ, ਇਹ ਤਾਂ ਬੜਾ ਉੱਤ ਵੱਧ ਕਹਿਦਾ, ਇੰਨਾ ਇੰਨਾ ਅਸੀਂ ਸਾਰੀ ਉਮਰ ਨਹੀਂ ਪਾਇਆ ਵਿਆਹਾਂ 'ਚ, ਤੂੰ ਕੱਲੇ ਇੱਕ ਵਿਆਹ ਦੀ ਗੱਲ ਕਰੀ ਜਾਂਦਾ।
ਮੈਂ ਕਿਹਾ ਪਰਵਾਹ ਨਾ ਕਰੀ ਚਾਚਾ ਜੀ। ਚਾਚਾ ਜੀ ਮੈਨੂੰ ਕਹਿੰਦੇ ਬਾਈ ਮਨਪ੍ਰੀਤ ਚੀਮਾ ਚੀਮਾ ਜ਼ਰੂਰ ਆਉਣਾ ਚਾਹੀਦਾ ਵਿਆਹ 'ਚ।
ਲੈ ਇਹਦਾ ਤੂੰ ਨਜਾਇਜ਼ ਹੀ ਕਰੀ ਜਾਂਦਾ, ਤੈਨੂੰ ਬਾਈ ਕਹਿਣ ਵਾਲਾ ਕੌਣ ਹੋ ਗਿਆ ਪਹਿਲਾਂ ਮੈਨੂੰ ਦੱਸ, ਤੈਨੂੰ ਕਿਹਨੇ ਬਾਈ ਕਹਤਾ? ਇਹਦਾ ਤੂੰ ਨਜਾਇਜ਼ ਖੱਚਾ ਭਰਨ ਲੱਗ ਗਿਆ।
ਮੈਨੂੰ ਚਾਚਾ ਜੀ ਕਹਿੰਦੇ ਆ, ਮੈਨੂੰ ਚਾਚਾ ਜੀ
ਓਏ ਨਾ ਨਾ ਚਾਚਾ ਪੰਪ ਛਕਾ ਗਿਆ ਤੈਨੂੰ, ਪੰਪ ਦੇ ਗਿਆ।
ਨਹੀਂ ਨਹੀਂ ਚਾਚਾ ਜੀ ਕਹਿੰਦੇ ਬਾਈ ਮਨਪ੍ਰੀਤ ਬਰਾੜ ਤੇ ਚੀਮਾ ਵਿਆਹ ਦੀ ਰੌਣਕ ਹੈ।
ਰੌਣਕ ਤਾਂ ਹੈਗੇ ਆ, ਰੌਣਕ ਤਾਂ ਹੈਗੇ ਆ ਪੰਜ।
ਹਾਂ ਤੇ ਮੈਂ ਲਿਖਾਤਾ ਫਿਰ, ਮੈਂ ਕਿਹਾ ਚੀਮਾ ਪੰਜ ਲੱਖ ਰੁਪਈਆ ਚੀਮੇ ਦਾ ਸ਼ਗਨ ਲਿਖੋ।
ਉਹ ਜਾਓ ਭਰਾਵਾ, ਤੈਨੂੰ ਉਹਨੇ ਬਾਈ ਕਿਹਾ, ਬਾਈ ਮਨਪ੍ਰੀਤ ਕਿਹਾ, ਪੰਜ ਲੱਖ ਤੂੰ ਮੇਰੇ ਪੱਲੇ ਪਵਾਤਾ। ਇੱਥੇ ਕੀ ਇਹ ਥੋੜੀ ਹੁੰਦਾ ਹੁੰਦਾ, ਇੰਨਾ ਹੀ ਨਹੀਂ ਗੱਲ ਬੰਨੀ ਤੈਨੂੰ।
ਤੂੰ ਪਰਵਾਹ ਨਾ ਕਰ ਯਾਰ ਤੇਰੇ ਨਾਲ ਆ, ਤੂੰ ਕਿਉਂ ਟੈਨਸ਼ਨ ਲੈਣਾ।
ਉਹ ਯਾਰ ਤਾਂ ਨਾਲ ਹੈਗੇ ਆ, ਪੰਜ ਲੱਖ ਲਾਉਣ ਵਾਲੇ ਬਾਪੂ ਨੇ ਨਹੀਂ ਨਾਲ ਖੜਨਾ ਨਾ।
ਆਪਦੇ ਪੱਲੇ ਦੋ ਕਿੱਲੇ ਹੈਗੇ ਮੈਂ ਆਪਣੇ।
ਚੀਮੇ ਚਾਰ ਕਿੱਲੇ ਜ਼ਮੀਨ ਆ, ਕਿੱਲਾ ਚੱਕ ਦਾਂਗੇ ਆਪਾਂ।
ਉਹ ਕਿੱਲਾ ਨਾ ਕਿੱਲਾ ਚੱਕ ਦਾਂਗੇ, ਕਾਹਤੋਂ ਕਾਹਤੋਂ ਝੱਗਾ ਜ਼ਰੂਰ ਕਰਾਉਣਾ ਮੇਰਾ।
ਮੈਂ ਕਿਹਾ ਚਾਚਾ ਜੀ ਚੀਮਾ ਆਊਗਾ, ਪੰਜ ਲੱਖ ਤਾਂ ਉਹਨੇ ਪਾਉਣਾ ਹੀ ਪਾਉਣਾ, ਤੇ ਜਿਹੜਾ ਸ਼ਗਨ ਹੈ ਜਿਹੜਾ ਰੀਬਨ ਤੇ ਤੇ ਡੇਢ ਲੱਖ ਦੋ ਲੱਖ ਤੁਸੀਂ ਉਹ ਵੀ ਲਿਖ ਲਓ, ਉਹ ਵੀ ਚੀਮੇ ਵੱਲੋਂ ਆ, ਸਾਲੀਆਂ ਨੂੰ ਅਸੀਂ ਉਹਨਾਂ ਦੇ ਸਿਰ ਤੋਂ ਵਾਰ ਦੇਣਾ ਡੇਢ ਦੋ ਲੱਖ ਰੁਪਏ।
ਹੂੰ ਹੂੰ ਉਹ ਚੱਲੋ ਭਰਾਵਾ, ਐਡੀ ਕੋਈ ਸਕੀਮ ਨਹੀਂ, ਇਹ ਤਾਂ ਤੂੰ ਨਜਾਇਜ਼ ਹੀ ਕਰੀ ਜਾਂਦਾ, ਧੱਕਾ ਕਰੀ ਜਾਂਦਾ। ਇਹ ਤਾਂ ਤੂੰ ਇੰਨਾ ਨਹੀਂ ਥੋੜੀ ਹੁੰਦਾ ਹੁੰਦਾ, ਇਹ ਤਾਂ ਤੂੰ ਆਪ ਯਾਰ, ਤੈਨੂੰ ਉਹਨੇ ਦਿੱਤੇ ਪੰਪ, ਤੂੰ ਕਰਮ ਮੇਰਾ ਖਰਾਬ ਕਰਾਈ ਜਾਂਦਾ ਹੈਗਾ। ਇਹ ਥੋੜੀ ਸਿਸਟਮ ਹੈਗਾ। ਪੰਜ ਲੱਖ ਪੰਜ ਲੱਖ ਭਰਾਵਾ ਕਦੇ ਇਕੱਠਾ ਨਹੀਂ ਪਾਇਆ ਸ਼ਗਨ, ਤੂੰ ਕਦੇ ਊਂ ਨਹੀਂ ਪਾਇਆ ਵਿਆਹਾਂ 'ਚ।
ਮੈਂ ਕਿਹਾ ਚਾਚਾ ਜੀ ਬਰਾਤ 'ਚ ਜਿਹੜੀਆਂ ਗੱਡੀਆਂ ਜਾਣੀਆਂ ਸੌ ਗੱਡੀ ਲਿਖੋ ਚੀਮੇ ਦੀ।
ਚੀਮੇ ਚੀਮੇ ਦੀ ਸੌ ਗੱਡੀ ਭਰਾਵਾ, ਮੈਂ ਤਾਂ ਆਪਦੇ ਵਿਆਹ 'ਚ ਮਹਾ ਚਾਰ ਪੰਜ ਗੱਡੀਆਂ ਲੈ ਕੇ ਕਿਰਾਏ ਤੇ ਉਹ ਮਿਹਨਤਾਂ ਮੂੰਤਾਂ ਕੀਤੀਆਂ ਹੀ।
ਮੈਂ ਕਿਹਾ ਸੌ ਡਿਫੈਂਡਰਾਂ ਆਉਣਗੀਆਂ ਕਾਲੀਆਂ।
ਉਹ ਡਿਫੈਂਡਰ ਭਰਾਵਾ, ਡਿਫੈਂਡਰ ਦੇ ਆਪਾਂ ਕੋਲੋਂ ਨਹੀਂ ਲੰਘੇ ਕਦੇ, ਜੇ ਕੋਲੋਂ ਲੰਘ ਜੇ ਬੰਦਾ ਗੱਡੀ ਵਾਲਾ ਵੇਂਦਾ ਵੀ ਨਸ਼ਾ ਕਰੈਚ ਨਾ ਪਾ ਜੇ, ਇਹ ਲੰਘਦਾ ਲੰਘਦਾ। ਤੂੰ ਮੇਰੇ ਨਾਂ ਤੇ ਡਿਫੈਂਡਰ ਕਰਾਈ ਜਾਂਦਾ, ਨਾ ਨਾ ਇੰਨਾ ਨਾ ਕਰ ਸਿਸਟਮ ਇਹਦਾ, ਤੂੰ ਬਾਹਲਾ ਚੱਕੀ ਜਾਂਦਾ ਕੰਮ। ਡਿਫੈਂਡਰ ਆਪਾਂ ਕਿੱਥੇ, ਆਪਣੇ ਕੋਲ ਤਾਂ ਟੁੱਟੀ ਮਰੂਤੀ ਆ, ਉਹਦੇ 'ਚ ਵੀ ਭਰਾਵਾ ਸੌ ਦੋ ਸੌ ਦਾ ਪੈਟਰੋਲ ਪਵਾ ਲਈ ਤਾਂ ਬਾਹਰ ਅੰਦਰ ਜਾਣਾ ਹੋਵੇ ਤਾਂ।
ਮੈਂ ਕਿਹਾ ਚਾਚਾ ਜੀ, ਕਹਿੰਦੇ ਜੀ ਮਨਪ੍ਰੀਤ ਜੀ, ਬਾਈ ਮਨਪ੍ਰੀਤ ਜੀ ਕੀ ਹਾਲ? ਮੈਨੂੰ ਚਾਚਾ ਜੀ, ਮੈਂ ਕਿਹਾ ਕੋਟਕਪੂਰੇ ਤੋਂ ਮੋਗੇ ਬਰਾਤ ਜਾਣੀ ਆਪਣੀ,
ਅੱਛਾ
ਤੇ ਸਾਰੀਆਂ ਗੱਡੀਆਂ ਚੀਮੇ ਦੀਆਂ ਨਜ਼ਰ ਆਉਣਗੀਆਂ ਤੁਹਾਨੂੰ ਕੋਟਕਪੂਰੇ ਤੋਂ ਮੋਗੇ ਤੱਕ।
ਉਹ ਭਰਾਵਾ ਚੀਮੇ ਦੀਆਂ ਗੱਡੀਆਂ ਛੱਡ, ਚੀਮਾ ਨਹੀਂ ਨਜ਼ਰ ਆਉਣਾ ਜਿਹੜੇ ਸਾਨੂੰ ਤੂੰ ਗੱਲਾਂ ਕਰੀ ਜਾਂਦਾ ਹੈਗਾ। ਚੀਮੇ ਨੇ ਨੀ ਆਇਆ ਜਾਣਾ ਵਿਆਹ ਤੇ। ਇਹ ਤਾਂ ਤੂੰ ਬਾਹਲਾ ਚੱਕਦਾ ਕੰਮ, ਇੰਨਾ ਨਾ ਕਰ। ਮੋਗੇ ਜਾਣਾ ਮੇਰੇ ਤੋਂ ਭਰਾਵਾ, ਕੋਟਕ ਸ਼ਹਿਰ ਚ ਗੇੜਾ ਕੱਢਣਾ ਹੋਵੇ ਤਾਂ ਗੱਡੀ 'ਚ ਪੈਟਰੋਲ ਪਾਉਣ ਜੋਗੇ ਪੈਸੇ ਨਹੀਂ ਹੁੰਦੇ, ਤੂੰ ਤਾਂ ਡਿਫੈਂਡਰ ਲਿਖਾਤੀਆਂ।
ਮੈਂ ਕਿਹਾ ਚਾਚਾ ਜੀ ਸਾਢੇ ਛੇ ਲੱਖ ਰੁਪਇਆ ਉਹਨੇ ਵਿਆਹ ਤੇ ਸਿੱਟਣਾ, ਸਾਢੇ ਛੇ ਲੱਖ ਰੁਪਇਆ।
ਉਹ ਭਰਾਵਾ ਸਾਢੇ ਛੇ ਲੱਖ ਕਿੱਥੇ, ਕੀ ਕਹੀ ਜਾਂਦਾ ਤੂੰ ਇੰਨਾ, ਕੀ ਹੋ ਕੀ ਗਿਆ ਤੈਨੂੰ, ਕੀ ਖਾ ਲਿਆ ਇਹੋ ਜਿਹਾ ਤੂੰ?
ਮੈਂ ਕਿਹਾ ਚਾਚਾ ਜੀ ਤੁਸੀਂ ਜਿਹੜੇ ਪੁਰਾਣੇ ਦੋਸਤ ਆ ਨਾ ਤੁਹਾਡੇ ਤੀਹ ਸਾਲ ਚਾਲੀ ਸਾਲ ਪੁਰਾਣੇ ਹਨਾ, ਤੇ ਮੈਂ ਕਿਹਾ ਉਹਨਾਂ ਨੂੰ ਦੇਖ ਲਓ ਤੇ ਮੇਰੇ ਯਾਰ ਕੱਲੇ ਚੀਮੇ ਨੂੰ ਦੇਖ ਲਓ, ਤਿੰਨ ਘੰਟੇ ਬਾਹਾਂ ਨੀਵੀਆਂ ਨਹੀਂ ਕਰਨੀਆਂ ਚੀਮੇ ਨੇ, ਪੈਸੇ ਸਿੱਟ ਸਿੱਟ ਸਾਰਾ ਰੀਕਾ ਸ਼ਰੀਕਾ ਲਾ ਦੂ ਤੁਹਾਡਾ, ਸਾਰਾ ਪਿੰਡ ਹਿਲਾ ਦੂ ਚਾਚਾ।
ਹਾਂ ਹਾਂ ਉਹ ਜਾ ਜਾ, ਤੂੰ ਚੀਮੇ ਦੇ ਦੰਦਲ ਪਾਉਣੀ ਹੈਗੀ ਮੈਨੂੰ ਲੱਗਦਾ ਹੈ ਏਦਾਂ, ਤੂੰ ਚੀਮਾ ਚੱਕੇਂਗਾ ਮੈਨੂੰ ਲੱਗਦਾ ਐ। ਤੂੰ ਚੀਮਾ ਚੀਮਾ ਕਹਿ ਕੇ ਤੂੰ ਮੈਨੂੰ ਕੰਮ ਖਰਾਬ ਕਰਾਈ ਜਾਂਦਾ ਮੇਰਾ। ਇਹ
ਛੋਟੇ ਨੂੰ ਨਾਲ ਲੈ ਕੇ ਆਉਣਾ, ਐ ਨਾ ਹੋਵੇ ਕਿਤੇ ਤੂੰ ਨਿੱਕੇ ਨੂੰ ਨਾਲ ਨਾ ਲੈ ਕੇ ਆਏ।
ਉਹ ਭਰਾਵਾ ਤੂੰ ਨਿੱਕੇ ਨੂੰ ਛੱਡ, ਇੱਥੇ ਮੇਰੇ ਆਪ ਦੇ ਆਉਂਦੇ ਲਾਲੇ ਪੈ ਗਏ, ਜਿਹੜਾ ਸਾਨੂੰ ਤੂੰ ਮੈਨੂੰ ਪੰਜ ਲੱਖ ਸ਼ਗਨ ਪਾਉਣ ਨੂੰ ਕਹਿਤਾ, ਉੱਤੋਂ ਸਾਲੀਆਂ ਦਾ ਵੱਖਰਾ ਕਹੀ ਜਾਂਦਾ ਤੂੰ। ਮੈਂ ਆਪਦੀਆਂ ਸਾਲੀਆਂ ਕਿਵੇਂ
ਤੇ ਸਾਢੇ ਛੇ ਲੱਖ ਉੱਤੋਂ ਸਿੱਟਣਾ, ਛੇ ਪੰਜ ਗਿਆਰਾਂ ਤੇ ਦੋ ਤੇਰਾਂ,
ਲੈ ਤੇਰਾਂ ਤੇਰਾਂ, ਤੂੰ ਤਾਂ ਤੇਰਾਂ ਕਹਿਤਾ ਨਾ, ਤੂੰ ਤਾਂ ਕੱਲਾ ਮੂੰਹ ਹਿਲਾਤਾ ਇੱਧਰ, ਮੈਨੂੰ ਪਤਾ ਨਾ
ਤੇ ਆਪਾਂ ਨੂੰ ਕਿੱਲੇ ਦਾ ਆਉਣਾ ਵੀ ਪੈਂਤੀ ਚਾਲੀ ਲੱਖ ਹੈ।
ਬਾਈ ਕਿੱਲਾ ਵੇਚਣਾ ਬੂਚਣਾ ਨਹੀਂ, ਕਿੱਲਾ ਬਾਪੂ ਨੇ ਵੇਚਣੀ ਨਹੀਂ ਦੇਣਾ।
ਨਹੀਂ, ਕਿੱਲਾ ਤਾਂ ਚੀਮੇ ਤੈਨੂੰ ਵੇਚਣਾ ਪੈਣਾ, ਮੈਂ ਇਹ ਜ਼ਬਾਨ ਕਰਤੀ ਹੈ, ਮੈਨੂੰ ਨਹੀਂ ਪਤਾ।
ਨਾ ਨਾ ਯਾਰ,
ਹਾਂ, ਇੱਕ ਸੱਚ ਦੂਜੀ ਗੱਲ, ਕਮ ਸੇ ਕਮ ਮੈਂ ਕਿਹਾ ਚਾਚਾ ਜੀ ਚੀਮੇ ਨੇ ਇੰਨੇ ਫੈਰ ਕੱਢਨੇ ਆ, ਇੰਨੇ ਫੈਰ ਕੱਢਨੇ ਆ, ਇੰਨੇ ਫੈਰ ਕੱਢਨੇ ਆ, ਮੈਂ ਕਿਹਾ ਕਮ ਸੇ ਕਮ ਪੈਂਤੀ ਚਾਲੀ ਬੱਠਲ ਸਵੇਰੇ ਪਿੱਤਲ ਇਕੱਠਾ ਕਰਨੀ ਭਾਵੇਂ।
ਉਹ ਚੱਲ ਚੱਲੋ ਭਰਾਵਾ, ਇਸੇ ਦੀਵਾਲੀ ਤੇ ਮੈਂ ਕਿਹਾ ਦੋ ਸੌ ਦੇ ਪਟਾਕੇ ਚਲਾਈ ਤੇ ਉਧਰੋਂ ਹੀ ਬੁੜਾ ਬੋਲਣ ਲੱਗ ਗਿਆ ਤਾਂ ਕਹਿੰਦਾ ਇੰਨਾ ਖਰਚਾ ਕਰਤਾ ਤੂੰ, ਤਿੰਨ ਚਾਰ ਬੱਠਲ ਕਦੇ ਕਰੀ ਜਾਂਦਾ ਵੀ ਪਿੱਤਲ ਦੇ ਇਕੱਠੇ, ਤੂੰ ਥੋੜਾ ਲਿਮਟ ਤੋਂ ਚੱਲ, ਇੰਨਾ ਥੋੜੀ ਕਰੀਦਾ ਹੁੰਦਾ ਯਾਰ। ਤੂੰ ਤਾਂ ਮੈਨੂੰ ਨਾ ਬੋਲਣ ਲਈ ਗੱਲਾਂ ਕਰੀ ਜਾਂਦਾ ਵਿਆਹ ਤੇ, ਤੂੰ ਮੈਨੂੰ ਸਿੱਧਾ ਜਵਾਬ ਦੇ ਰਿਹਾ ਤਾਂ ਤੂੰ ਫਿਰ ਜਵਾਬ ਦੇਣ ਵਾਲੀ ਗੱਲ ਹੈ। ਤੂੰ ਨਮ- ਇਹ ਤੂੰ ਮੈਨੂੰ ਸੱਦ ਥੋੜੀ ਰਿਹਾ।
ਮੈਂ ਕਿਹਾ ਨੋਟ ਨੋਟ ਨੋਟਾਂ ਦਾ ਧੂੰਆਂ ਕੱਢ ਦੇਣਾ, ਤੋਤੇ ਉਡਾ ਦੂ ਚੀਮਾ ਤੋਤੇ।
ਉਹ ਤੋਤੇ ਤਾਂ ਤੂੰ ਮੇਰੇ ਡਾਈ ਨਾ ਨੋਟੇ, ਤੂੰ ਮੇਰੇ ਨਾਲ ਥੋੜੀ ਦੇ, ਤੂੰ ਤੋਤੇ ਮੇਰੇ ਡਾ ਦੇ ਚੀਮੇ ਦੇ। ਚੀਮਾ ਚੀਮਾ ਤੂੰ ਨਾ ਹੀ ਕਹਿ, ਤੂੰ ਨਾ ਹੀ ਬੁਲਾ ਮੈਨੂੰ ਬੁਲਾ।
ਮੈਂ ਕਿਹਾ ਚਾਚਾ, ਮੈਂ ਚਾਚੇ ਨੂੰ ਕਿਹਾ ਚਾਚੇ ਦੀ ਨਾ ਆਪਦੇ ਸਾਡੂ ਨਾਲ ਬੜੀ ਲੱਗਦੀ ਹੈ। ਮੈਂ ਕਿਹਾ ਵੇਖੀ ਮੱਚਦਾ ਜਦੋਂ ਚੀਮਾ ਦੇ ਬਰਾੜ ਨੱਚੇ, ਆਏ ਹਾਏ ਹਾਏ ਹਾਏ, ਜਦੋਂ ਪੈਸੇ ਸਿੱਟੇ, ਜਦੋਂ ਪੈਸੇ ਸਿੱਟੇ, ਜਦੋਂ ਪੈਸੇ ਸਿੱਟੇ।
ਅੱਛਾ, ਉਹ
ਮੈਂ ਕਿਹਾ ਲੋਕ ਤਾਂ ਲਿਫਾਫਿਆਂ 'ਚ ਸ਼ਗਨ ਦੇਣਗੇ ਨਾ, ਚੀਮਾ ਬੈਗ 'ਚ ਸ਼ਗਨ ਦਊ, ਲੂਈ ਵਟਾਉਣ ਦੇ ਬੈਗ 'ਚ।
ਉਹ ਭਰਾਵਾ ਲੂਈ ਬਤੋਨ ਦੇ ਬੈਗ ਨੂੰ ਛੱਡ, ਤੇ ਸ਼ਗਨ ਪਾਉਣ ਲੱਗੇ ਨੱਚਣ ਦਾ ਪਰ ਜੀ ਨਹੀਂ ਕਰਨਾ। ਇਹ ਤਾਂ ਮੈਂ ਸਾਈਡ ਤੇ ਬਹਿ ਜਾਊਂਗਾ ਜੇ ਸ਼ਗਨ ਇੰਨਾ ਪਾ ਤਾਂ।
ਤੈਨੂੰ ਮੈਂ ਇੱਕ ਗੱਲ ਕਹਾਂ, ਲੂਈ ਵਟਾਉਣ ਵਾਲਾ ਬੈਗ ਆਪਾਂ ਫਸਟ ਕਾਪੀ ਲੈ ਲਾਂਗੇ ਤੇ ਪੈਸੇ ਵਿੱਚ ਅਸਲੀ ਪਾਵਾਂਗੇ।
ਉਹ ਜਾਓ ਜਾ, ਤੂੰ ਇਹ ਉਲਟ ਕਰ ਦੇ, ਲੂਈ ਬਤੋਨ ਵਾਲਾ ਪਾਸੇ ਲੈ ਲਾਂਗੇ, ਪੈਸੇ ਨਕਲੀ ਪਾ ਲਾਂਗੇ, ਉਹ ਚੱਲ ਜੂਗਾ। ਇੰਨਾ ਕਾ ਬਜਟ ਰੱਖ ਦੂ ਆਪਣਾ, ਉਲਟ ਕਰਦੇ ਸਿਸਟਮ, ਇਹ ਸਹੀ ਰਹੂਗਾ। ਇਹਦਾ ਤੂੰ ਉਲਟ ਕਰੀ ਜਾਂਦਾ ਕੰਮ, ਮੈਨੂੰ ਉਹਦੇ ਚ ਫਾਇਦਾ ਹੈਗਾ।
ਠੀਕ ਹੈ ਚੀਮਿਆ, ਤੂੰ ਆਉਣਾ, ਤੇਰੇ ਪਰਿਵਾਰ ਨੇ ਆਉਣਾ, ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਕੁਛ ਮਰਜ਼ੀ ਕਰ। ਪਲਾਟ ਤੇਰਾ ਮੈਂ ਜਿਹੜਾ ਤੇਰਾ ਕਿੱਲਾ ਉਹ ਆਪਾਂ ਸਵੇਰੇ ਦਲਾਲ ਭੇਜ ਕੇ ਤੇ ਪਰਸੋਂ ਤੈਨੂੰ ਪੈਸੇ ਦਵਾ ਦੇਣੇ ਬਸ।
ਉਹ ਨਾ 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 ਨਾ, ਤੂੰ ਨਾ ਹੀ ਭੇਜੀ ਕਿਸੇ ਨੂੰ, ਮੇਰਾ ਸਰਦਾ ਚੰਗਾ ਭਲਾ, ਮੈਂ ਘਰੇ ਬਹਿ ਕੇ ਦਾਲ ਨਾਲ ਰੋਟੀ ਖਾ ਲੂੰਗਾ ਤੇਰੇ ਪੰਜ ਲੱਖ ਦੇ ਸ਼ਗਨ ਨਾਲੋਂ।
ਨਹੀਂ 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 Cheema saab, ਇਹ ਤਾਂ ਹੁਣ ਮੈਂ ਜ਼ਬਾਨ ਕਰਤੀ ਐ, ਆਉਣਾ ਤਾਂ ਪੈਣਾ। ਦੇਖ ਹੁਣ ਜਿਹੜਾ ਮੈਂ ਪੰਜ ਲੱਖ ਸ਼ਗਨ ਲਿਖਾਤਾ ਉਹ ਨਹੀਂ ਕੱਟਿਆ ਜਾ ਸਕਦਾ ਹੁਣ, ਬਸ ਇਹ ਨਹੀਂ ਪਤਾ ਤੁਹਾਨੂੰ।
ਮੰਨਿਆ ਯਾਰੀ ਹੈਗੀ ਆਪਣੀ, ਯਾਰੀ ਚ ਤਾਂ ਤੂੰ ਕੰਮ ਹੀ ਉਲਟ ਕਰੀ ਜਾਂਦਾ ਹੈਗਾ। ਯਾਰੀ ਹੁੰਦੀ ਐ ਹਿਸਾਬ ਸਿਰ ਦੀ।
ਯਾਰ ਯਾਰੀ ਯਾਰੀ ਮੇਰੀ ਚੀਮੇ ਨਾਲ ਹੋਵੇ, ਬਰਾੜ ਨਾਲ ਹੋਵੇ, ਤੇ ਮੇਰੀ ਜੱਟ ਦੀ ਮੁੱਛ ਕਿਵੇਂ ਢਿੱਲੀ ਹੋ ਜਾਊਗੀ ਕਿ ਨਹੀਂ?
ਉਹ ਯਾਰ ਤੂੰ ਨਵੇਂ
ਮੈਨੂੰ ਪਤਾ ਮੇਰੇ ਯਾਰ ਮੁੱਛ ਨਹੀਂ ਮੇਰੀ ਢਿੱਲੀ ਹੁੰਦੀ, ਮੈਨੂੰ ਪਤਾ।
ਆਪਣਾ ਤੂੰ ਹੁਣੇ ਫੋਨ ਜਦੋਂ ਫੋਨ ਲਿਆ ਸੀ ਤੂੰ ਕਿਹਾ ਸੀ ਨਾ ਪੁਰਾਣੇ ਨਵੇਂ ਲੋਕ ਕੀ ਜਾਣਦੇ ਯਾਰੀਆਂ ਨੂੰ, ਨਵੇਂ ਲੋਕ ਸਹੀ ਆ, ਆਪਾਂ ਮਾੜੇ ਆ। ਤੂੰ ਭਰਾਵਾ ਨਵਿਆਂ ਨਾਲ ਹੀ ਰੱਖ ਲਾ, ਆਪਣਾ ਨਹੀਂ ਸਿਸਟਮ ਸੈੱਟ ਹੈਗਾ। ਤੂੰ ਪੰਜ ਲੱਖ ਸ਼ਗਨ ਪਾਈ ਨਾ।
ਚੀਮਾ ਮੇਰਾ ਭਰਾ, ਚੀਮਾ ਮੇਰੀ ਜਾਨ, ਚੀਮਾ ਮੇਰੀ ਸ਼ਾਨ, ਚੀਮੇ ਤੂੰ ਆਉਣਾ ਹੀ ਆਉਣਾ ਹੈ, ਆਉਣਾ ਹੀ ਆਉਣਾ ਹੈ, ਆਉਣਾ ਹੀ ਆਉਣਾ। ਬਸ ਤੈਨੂੰ ਮੈਂ ਦੱਸਤਾ।
ਨਾ
ਹੁਣ ਮੇਰੇ ਕੋਲ ਗੱਲ ਸੁਣ, ਬਹੁਤੀਆਂ ਗੱਲਾਂ ਦਾ ਟਾਈਮ ਹੈ ਨਹੀਂ, ਤੇ ਤੂੰ ਚੁੱਪ ਕਰਕੇ ਆਪਦੀ ਪੈਕਿੰਗ ਕਰਾ। ਇੱਕ ਮੈਂ ਕੋਟ ਪੈਂਟ ਪੰਜਾਬ ਫੈਬਰਿਕ ਵਾਲੇ ਆ ਨਾ, ਹਾਂ, ਤੇ ਸ਼ੈਂਗੋਆਣੀ ਤੇ ਇੱਕ ਐਮੀ ਆ ਮੁੰਡਾ, ਠੀਕ ਹੈ, ਉਹਦੇ ਤੋਂ ਸਵਾਲੀ, ਠੀਕ ਹੈ, ਸਟਿਚਿੰਗ ਤੇਰੀ ਮੈਂ ਦਊਂ, ਤੇਰਾ ਭਰਾ ਦਊ ਸਟਿਚਿੰਗ, ਬਸ ਖੁਸ਼ ਹੈ?
ਹੈਗੇ ਹੈਗੇ ਆ ਹੈਗੇ। ਹੂੰ ਹੂੰ ਉਹ ਸਟਿਚਿੰਗ
ਹਾਂ, ਹੁਣ ਸਟਿਚਿੰਗ ਤੇਰੀ ਸਾਰਾ ਕੁਝ ਮੈਂ ਤੇਰਾ ਖਰਚਾ ਚੱਕ ਲਿਆ, ਹੁਣ ਤੇ ਬਸ ਵਿਆਹ ਤੇ ਤੂੰ ਆਉਣਾ ਹੀ ਆਉਣਾ।
ਉਹ ਸਟਿਚਿੰਗ ਤੂੰ ਦਸ ਹਜ਼ਾਰ ਚ ਕੰਮ ਨਿਬੇੜ ਦੇਂਗਾ ਨਾ, ਇੱਧਰ ਮੈਨੂੰ ਔਖਾ ਹੈ ਨਾ ਹੈਗਾ, ਸੱਤ ਅੱਠ ਲੱਖ ਦਾ ਤੂੰ ਮੇਰਾ ਊਂ ਲਵਾ ਦੇਣਾ ਹੈਗਾ ਇੱਧਰ ਮੈਨੂੰ।
ਤੂੰ ਗਿਆਰਾਂ ਹਜ਼ਾਰ ਵਾਲਾ ਸਵਾਲ ਹੀ ਯਾਰ, ਤੈਨੂੰ ਮੈਂ ਕਦੋਂ ਕਿ ਦਸ ਹਜ਼ਾਰ ਵਾਲਾ ਸਵਾਲ ਹੈ ਗੱਲ ਕਮਾਲਾ।
ਉਹ ਨਾ ਉਹ ਨਾ ਭਰਾਵਾ, ਮੈਂ ਨਿੱਕਰ ਸੂਟ ਚ ਹੀ ਆ ਜਾਊਂਗਾ, ਤੂੰ ਨਾ ਸਵਾ, ਮੇਰਾ ਉਲਟਾ ਖਰਚਾ ਤੂੰ ਵੱਧ ਕਰਾਏਂਗਾ ਮੈਨੂੰ। ਉਹ
ਨਹੀਂ ਚੀਮ ਚੀਮ
ਨਹੀਂ ਨਹੀਂ, ਇਹ ਇਹ ਤਾਂ ਤੂੰ ਰਹਿਣ ਦੇ, ਇਹ ਤਾਂ ਤੁਸੀਂ ਆਪਦਾ ਵਿਆਹ ਭਰਾਵਾ ਘਰੇ ਕਰ ਲਓ, ਮੈਂ ਘਰੇ ਚੰਗਾ ਉਹਦਾ ਰਾਜੀ ਆ ਘਰੇ ਮੈਂ।
ਚੀਮੇ ਆਉਣਾ ਹੀ ਆਉਣਾ, ਮੈਂ ਚਾਚਾ ਨੂੰ ਜ਼ਬਾਨ ਦੇਤੀ, ਮੇਰੇ ਯਾਰ ਆਉਣਗੇ। ਜੇ ਤੂੰ ਨਾ ਨਾ ਆਇਆ ਵਿਆਹ ਤੇ, ਤੇ ਸਹੁੰ ਮੇਰੀ, ਸਹੁੰ ਮੈਨੂੰ ਸੱਚੇ ਪਾਤਸ਼ਾਹ ਮਹਾਰਾਜ ਦੀ, ਮੈਂ ਵੀ ਨਹੀਂ ਜਾਣਾ ਵਿਆਹ ਤੇ ਫਿਰ। ਬਸ ਫਿਰ ਕੈਂਸਲ ਫਿਰ ਮੇਰਾ ਵੀ।
ਉਹ ਉਹ ਭਰਾਵਾ ਤੂੰ ਵੀ ਘਰੇ ਰਹਿ ਲੈ, ਘਰੇ ਚੰਗੇ ਆ ਆਪਾਂ, ਘਰੇ ਚੰਗੇ ਆ।
ਨਹੀਂ ਨਹੀਂ, ਮੈਂ ਕਹਿੰਦਾ ਘਰੇ ਨਹੀਂ ਰਹਿਣਾ, ਆਪਾਂ ਆਉਣਾ ਹੀ ਆਉਣਾ। ਚੱਲ ਮੈਂ ਸ਼ਗਨ ਵੰਡ, ਮੈਂ ਕਾਰਡ ਵੰਡਨੇ ਔਰ ਅੱਗੇ।
ਨਾ ਨਾ
ਹੁਣ ਤੂੰ ਐਵੇਂ ਨਾ ਗੱਲ ਕਰ ਕਿਤੇ, ਠੀਕ ਹੈ?
ਨਾ, ਗੱਲ ਗੱਲ ਸੁਣ ਮੇਰੀ, ਮੇਰੇ ਤੋਂ ਸ਼ਗਨ ਸ਼ੁਗਨ ਨਹੀਂ ਪੈਣਾ ਜਿੰਨਾ ਤੂੰ ਸ਼ਗਨ ਕਹਿਦਾ। ਤੂੰ ਤਾਂ ਕੱਲਾ ਮੂੰਹ ਹਿਲਾਦਾ, ਤੂੰ ਤਾਂ ਕਹਿਦਾ ਵੀ ਪਾ ਦੂਗਾ ਸ਼ਗਨ, ਮੈਨੂੰ ਪਤਾ ਨਾ।
ਨਹੀਂ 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 ਚੀਮੇ, ਇਹ ਨਹੀਂ, ਇਹ ਨਹੀਂ, ਇਹ ਨਹੀਂ ਗੱਲ ਹੋਣੀ, ਇਹ ਗੱਲ ਨਹੀਂ ਹੋਣੀ। ਬਸ ਤੂੰ ਲਿਖਾਤਾ, ਤੈਨੂੰ ਪਾਉਣਾ ਪੈਣਾ ਇਹ। ਤੂੰ ਹੁਣ ਸੋਚ ਕਿਵੇਂ ਕਰਨਾ, ਠੀਕ ਹੈ? ਸਵੇਰੇ ਤੇਰਾ ਕਿੱਲਾ ਵਕਾ ਦੇਣਾ ਤੇ ਓਕੇ ਕਰ ਦੇਣਾ ਕੰਮ।
ਕਿੱਲਾ ਉਹ ਤੂੰ ਤਾਂ ਕਿੱਲਾ ਵਕਾ ਦੇਂਗਾ ਨਾ, ਮੈਂ ਬਾਪੂ ਨੂੰ ਕੀ ਕਹੂੰਗਾ ਘਰੇ? ਬਾਪੂ ਨੇ ਘਰੇ ਨਹੀਂ ਵੜਨ ਦੇਣਾ।
ਬਸ ਠੀਕ ਹੈ, ਹੁਣ ਜਿਵੇਂ ਮਰਜ਼ੀ ਕੁਛ ਕਹਿ, ਬਾਪੂ ਨੂੰ ਗੋਲੀ ਪਾ, ਕੁਛ ਵੀ ਪਾ, ਮਿੱਠੀ ਪਾ, ਕੁਛ ਵੀ ਕਰ, ਮੈਨੂੰ ਨਹੀਂ ਪਤਾ।
ਉਹ ਨਾਲ
ਬਾਪੂ ਨੂੰ ਖੁਸ਼ ਕਰ, ਚੰਡੀਗੜ੍ਹ ਲੈ ਕੇ ਜਾ, ਜਿੱਥੇ ਮਰਜ਼ੀ ਘੁਮਾ ਫਰਾ ਹਨਾ, ਪੈਗ ਲਵਾ, ਪਰ ਮੈਨੂੰ ਨਹੀਂ ਪਤਾ ਤੂੰ ਵਿਆਹ ਤੇ ਆਉਣਾ ਹੀ ਆਉਣਾ। ਮੇਰੀ ਜੱਟ ਦੀ ਮੁੱਛ ਢਿੱਲੀ ਨਹੀਂ ਹੋਣੀ ਚਾਹੀਦੀ, ਪਤਾ ਲੱਗੇ ਸਰਦਾਰਾਂ ਦਾ ਵਿਆਹ, ਠੀਕ ਹੈ?
ਉਹ ਉਹ ਮੁੱਛਾਂ ਮਾਛਾਂ ਦੀਆਂ ਗੱਲਾਂ ਛੱਡ ਦੇ, ਮੁੱਛਾਂ ਇੱਧਰ ਆਪਦਾ ਨਹੀਂ, ਇੱਧਰ ਬੋਂਦਲ ਜਾਣਾ ਮੈਂ।
ਨਹੀਂ ਬਸ ਠੀਕ ਹੈ। ਚੀਮੇ ਦੀਆਂ ਮੁੱਛਾਂ, ਜਦੋਂ ਮੁੱਛਾਂ ਘੁਮਾਈਆਂ ਚੀਮੇ ਨੇ, ਆਏ ਹਾਏ ਹਾਏ ਆਏ ਹਾਏ ਹਾਏ, ਸਾਰਾ ਪਿੰਡ ਖੜ ਖੜ ਦੇਖੂ ਵੀ ਚੀਮਾ ਆ ਗਿਆ।
ਚੀਮਾ ਮੁੱਛਾਂ ਘੁਮਾ ਕੇ ਬਾਅਦ ਪੰਜ ਛੇ ਹਜ਼ਾਰ ਪਾ ਦੂਗਾ, ਤੂੰ ਪੰਜ ਲੱਖ ਕਹੀ ਜਾਂਦਾ ਹੈਗਾ ਤੂੰ।
ਹਾਂ, ਨਹੀਂ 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 ਚੀਮੇ, ਪੰਜ ਲੱਖ ਕਹਿ ਤਾ, ਪੰਜ ਲੱਖ ਕਹਿ ਤਾ। ਚੱਲ ਠੀਕ ਹੈ ਭਰਾ, ਮੇਰੇ ਕੋਲ ਹੁਣ ਬਾਹਰ ਟਾਈਮ ਹੈ ਨਹੀਂ ਕਿ ਮੈਨੂੰ ਆਇਆ। ਚਾਚਾ ਜੀ, ਚੀਮਾ ਆਊਗਾ,
ਉਹ ਚੀਮਾ ਨਹੀਂ ਆਉਂਦਾ, ਚੀਮਾ ਨਹੀਂ ਆਉਂਦਾ, ਤੂੰ ਗੱਲ ਸੁਣ।
ਕਹਿ ਤਾ ਜੀ, ਚੀਮਾ ਆਊਗਾ, ਉਹ ਚੀਮਾ ਆਊਗਾ, ਉਹ ਚੀਮਾ ਆਊਗਾ, ਚੀਮਾ ਆਊਗਾ।
ਉਹ ਨਹੀਂ ਨਹੀਂ, ਚੀਮਾ ਨਹੀਂ ਆਉਂਦਾ, ਚੀਮਾ ਨਹੀਂ ਆਉਂਦਾ। ਨਾ ਨਾ, ਗੱਲ ਸੁਣ, ਫੋਨ ਨਾ ਕੱਟੀ, ਫੋਨ ਨਾ ਕੱਟੀ ਓਏ।
ਠੀਕ ਹੈ ਜੀ, thank you so much ਜੀ। ਆ ਛੋਟੀ ਜੀ ਸਾਡਾ ਛੋਟਾ ਜਿਹਾ ਉਪਰਾਲਾ ਹੈ ਜੀ, ਤੇ ਸਕ੍ਰਿਪਟ ਲਿਖਦੇ ਟਾਈਮ ਤਾਂ ਲੱਗ ਜਾਂਦਾ ਹੈ ਨਾ, ਪਰ ਤੁਸੀਂ ਦੱਸਣਾ ਸਾਨੂੰ, ਤੁਸੀਂ ਪਾਲਿਸ਼ ਕਰਨਾ, ਅਸੀਂ ਤਾਂ ਅਣਜਾਣ ਜੇ ਬੰਦੇ ਆ। ਸਾਡਾ ਉਸਤਾਦ ਹੈ ਸਰਦਾਰ ਪ੍ਰਿੰਸ ਕੇਜੇ ਸਿੰਘ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ thank you so much brother.